ਤੁਹਾਡੇ ਨਾਲ ਕੋਈ ਯਾਦਾਂ ਵੀ ਸਾਂਝੀਆਂ ਕਰਨੀਆਂ ਨੇ, ਜਿੰਨੇ ਮੇਰੇ ਭਰਾ ਇੱਥੇ ਸਨ ਵੀਰ ਜਾਂ ਜਿੰਨੇ ਸਾਡੀ ਆਬਾਦੀ ਸੀਮਤ ਹੋ ਰਹੀ ਹੈ ਬੰਦੇ। ਮੇਰਾ ਤੁਹਾਨੂੰ ਇਹੋ ਸੰਦੇਸ਼ ਹੈ ਵੀ ਜਿੰਨੇ ਵੀ ਮੇਰੇ ਭਰਾ ਅੰਮ੍ਰਿਤਸਰ ਦੇ, ਜੈਕਾਰਾ ਵੀਰ ਬਜਰੰਗੀ।
दोस्तों, आतंकवाद और नशे के खिलाफ पिछले चालीस साल से हम लड़ रहे हैं।
ਲਗਾਓ ਜੈਕਾਰਾ।
ਪਾਓ ਦੱਤਾ ਜੀ, ਸਾਹਮਣੇ ਵੇਖਿਓ।
ਜਾਓ ਸਾਰੇ ਜਾਓ, ਉੱਪਰ ਜੀ ਆਓ ਮਾੜਾ ਜਿਹਾ।
ਆਓ ਭਾਜੀ, ਅੱਗੇ ਆਓ। ਅਜੀ ਭਾਈ, ਵੇਖੇ ਇੱਧਰ। ਇੱਕ ਗਰੁੱਪ ਫੋਟੋ ਕਰ ਲਈਏ ਹੋਰ ਮੁੰਡੇ।
ਸਾਡਾ ਭਰਾ ਵਿਕਰਮ ਦੱਤਾ ਸਾਡੀ ਪਾਰਟੀ ਨੂੰ ਅੱਗੇ ਲੈ ਜਾਂਦਾ ਹੋਇਆ।
बड़ी खुशी की बात है कि मेरा बहुत ही अजीज विक्रम दत्ता दोबारा शिवसेना समाजवादी में आया।
ਦੱਤਾ ਸਾਹਿਬ, ਸਾਹਮਣੇ ਆਹੋ ਤਾਂ।
मैं कमलेश भारद्वाज, राष्ट्रीय अध्यक्ष, शिवसेना समाजवादी, आज विशेष तौर पे लुधियाना से अमृतसर आया। आज हमारी पार्टी को बड़ी ताकत मिली जब श्री विक्रम दत्ता और विशाल दत्ता दोबारा पार्टी में शामिल हुए हैं और श्री विक्रम दत्ता को हमने पंजाब की प्रधानगी और श्री विशाल दत्ता को युवा की प्रधानगी दी है। साथ में आशु ग्रोवर को जिला प्रधान बनाया है और साथ में बॉबी विर्क को पॉलिटिकल सेक्रेटरी बनाया है विक्रम दत्ता जी का। और मुझे विश्वास है कि ये सब मिलके तन मन धन से और मेहनत से शिवसेना समाजवादी को आगे बढ़ाएंगे और नशे और आतंकवाद की लड़ाई में पुरजोर मदद करेंगे। धन्यवाद।
ਜੈ ਵੀਰ ਬਜਰੰਗੇ। ਮੈਂ ਪੰਜਾਬ ਪ੍ਰਧਾਨ ਬਿਕਰਮ ਦੱਤਾ, ਮੈਂ ਪ੍ਰਧਾਨ ਜੀ ਦਾ ਬਹੁਤ ਆਭਾਰੀ ਹਾਂ, ਜਿਨ੍ਹਾਂ ਨੇ ਦੂਜੀ ਵਾਰੀ ਪੰਜਾਬ ਦਾ ਪ੍ਰਧਾਨ ਬਣਾਇਆ। ਜੋ ਮੈਨੂੰ ਸੇਵਾ ਲਾਈ ਆ, ਵੱਧ ਚੜ੍ਹ ਕੇ ਮੈਂ ਸੇਵਾ ਕਰਾਂਗਾ ਤੇ ਹਰ ਕਿਸੇ ਦੇ ਕੰਮ ਆਵਾਂਗਾ ਰਾਤ ਦਿਨ। ਪ੍ਰਧਾਨ ਜੀ ਦਾ ਬਹੁਤ ਧੰਨਵਾਦ ਆ ਜੀ।
ਮੈਂ ਮੈਂ ਵਿਸ਼ਾਲ ਦੱਤਾ, ਜੋ ਕਿ ਕਮਲੇਸ਼ ਭਾਰਦਵਾਜ ਜੀ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਮੈਨੂੰ ਦੁਬਾਰਾ ਪਾਰਟੀ ਦੀ ਸੇਵਾ ਕਰਨ ਦਾ ਮੌਕਾ ਦਿੱਤਾ ਔਰ ਪੰਜਾਬ ਦਾ ਯੂਥ ਪ੍ਰਧਾਨ ਦੁਬਾਰਾ ਤਨ ਮਨ ਧਨ ਦੇ ਨਾਲ ਸੇਵਾ ਕਰਨ ਦਾ ਮੌਕਾ ਦਿੱਤਾ। ਧੰਨਵਾਦ ਜੀ।
ਆਸ਼ੂ ਗਰੋਵਰ, ਸ਼ਿਵ ਸੈਨਾ ਸਮਾਜਵਾਦੀ ਤੋਂ ਜ਼ਿਲ੍ਹਾ ਪ੍ਰਧਾਨ, ਜੋ ਕਿ ਅੱਜ ਕਮਲੇਸ਼ ਭਾਰਦਵਾਜ ਨੇ ਜਿਹੜੀ ਜ਼ਿੰਮੇਵਾਰੀ ਮੈਨੂੰ ਸੌਂਪੀ ਹੈ, ਉਹਨੂੰ ਤਨੋਂ ਦਿਲ ਨਾਲ, ਤਨੋਂ ਮਨੋਂ ਹੋ ਕੇ ਮੈਂ ਉਹ ਨਿਭਾਵਾਂਗਾ।